ਚਾਚੀ, ਪਹਿਲਾਂ ਤਾਂ ਮੈਂ ਇਹ ਸੂਟ ਸਮਾਉਂਗੀ, ਦੇਖ।
ਹੂੰ ਕੁੜੇ ਸੋਹਣਾ ਹੈ, ਦੀਵਾਲੀ ਵਾਲੇ ਦਿਨ ਮੱਥਾ ਟੇਕਣ ਵੇਲੇ ਪਾ ਲਈ।
ਹਾਂ, ਇਹ ਬਣਵਾ ਲੈਂਦੀ ਆ, ਬਾਕੀ ਇੱਕ ਇੱਕ ਕਰਕੇ ਬਣਵਾਉਂਗੀ।
ਸੂਟ ਤਾਂ ਆ ਵੀ ਸੋਹਣੇ ਨੇ ਸਾਰੇ।
ਹੋਰ ਸੂਟ ਤਾਂ ਸਾਰੇ ਸੋਹਣੇ ਨੇ, ਜਿਹੜਾ ਤੂੰ ਲੈ ਕੇ ਆਈ ਆ ਉਹ ਵੀ ਬਹੁਤ ਸੋਹਣਾ।
ਮੇ ਮੇਰਾ ਹਰਾ ਭੈਣੇ ਉਹ ਸਮਾਰ ਨਹੀਂ ਹੁੰਦਾ, ਸੋਹਣਾ ਲੱਗਦਾ।
ਪਰ ਚਾਚੀ, ਤੇਰੀ ਉਮਰ ਦੇ ਹਿਸਾਬ ਨਾਲ ਨਹੀਂ ਵਧੀਆ ਲੱਗਦਾ ਹੈਗਾ।
ਨਹੀਂ, ਮੈਂ ਤਾਂ ਨਿਆਣੀ ਆ ਹਜੇ, ਮੈਨੂੰ ਨਾ ਇਹੋ ਜਿਹੀ ਗੱਲ ਕਿਹਾ ਕਰ। ਹੁਣ ਸਾਰੀਆਂ ਗੱਲਾਂ ਛੱਡ, ਤੂੰ ਉਹ ਗੱਲ ਭੁੱਲ ਹੀ ਗਈ।
ਚੱਲ ਹਾਂ, ਕਿਹੜੀ?
ਮੇਰੇ ਤਾਂ ਭੈਣੇ ਉਹ ਗੱਲ ਆਏ ਹਰੀਆਂ ਮਿਰਚਾਂ ਵਾਂਗੂ ਲੜੀ ਪਈ ਆ ਢਿੱਡ 'ਚ।
ਕਿਹੜੀ ਗੱਲ ਹੋ ਗਈ ਹੁਣ?
ਨਹੀਂ ਦੇਖਿਆ ਨੀ ਜਾਂ ਤੁਹਾਡੇ ਨਾਲ ਛੜੇ ਦੇ ਮਾੜਾ ਮੋਟਾ ਰੱਸਾ ਪਾਓ।
ਅੱਛਾ, ਉਸ ਗੱਲ ਤੇ ਤਾਂ ਮੈਨੂੰ ਵੀ ਗੁੱਸਾ ਆਉਣ ਦੇ, ਉਹਦੀਆਂ ਖਾਖਾਂ ਪੜ ਦੂੰ।
ਹਾਂ, ਕਿਵੇਂ ਸਰਪੰਚ ਦੇ ਉੱਤੇ ਉੱਲਲਿਆ ਖੜਾ ਸੀ, ਉਹਨੂੰ ਸੂਟ ਦਵਾਉਣ ਨੂੰ ਫਿਰੇ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ, ਇੰਨੇ ਮਹਿੰਗੇ ਮਹਿੰਗੇ ਸੂਟ ਲੈ ਕੇ ਦੇ ਰਿਹਾ, ਕਹਿੰਦਾ ਮੈਂ ਦੇ ਦੂੰਗਾ ਇਹਦੇ ਸੂਟਾਂ ਦੇ ਪੈਸੇ। ਵੀ ਦੱਸ, ਤੇਰੀ ਕੀ ਮਾਂ ਲੱਗਦੀ ਆ ਉਹ?
ਮ ਮਸਾਂ ਖਹਿੜਾ ਛਡਾਇਆ, ਧੱਕੇ ਨਾਲ ਹੀ ਦਬਾ ਦੇ ਪਲੇਗ ਦੇ ਜਾਣਾ।
ਮੈਨੂੰ ਐ ਨਹੀਂ ਸਮਝ ਆਉਂਦੀ, ਪਹਿਲਾਂ ਤਾਂ ਉਹ ਮੈਨੂੰ ਵੀ ਨਹੀਂ ਲੈ ਕੇ ਦਿੰਦਾ ਸੀ, ਅੱਜ ਉਹਨੇ ਮੈਨੂੰ ਕਿਵੇਂ ਦਵਾਤੇ?
ਹਾਂ, ਨਹੀਂ ਤੂੰ ਸਿੱਧਾ ਕਰਾਓ ਆਉਂਦਾ। ਹਾਂ ਦੇ
ਆ ਜਾ ਆ ਜਾ, ਕੋਈ ਨਾ, ਤੈਨੂੰ ਦੱਸਦੀ ਆ।
ਹਾਂ
ਮੈਂ ਫੜ ਲੈਂਦੇ ਉਹਨੂੰ ਮੰਜਾ।
ਵੇ ਕਿਵੇਂ ਮੋਰਚਾ ਬਣਿਆ ਉਹਨੇ, ਕਿਹਨੇ ਬਣਾਤਾ?
ਬਣਾਇਆ ਕਾਹਨੂੰ ਐ? ਉੱਥੇ ਬਾਜ਼ਾਰ 'ਚ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਲਵਾ ਆਈ ਆ, ਮੋਰੇ ਬਣੂ।
ਆ ਕੀ ਚੱਕੀਆਂ ਨਾ ਪਾਥੀਆਂ?
ਗਹਾਰੇ ਚੋਂ ਲਿਆਇਆ ਚਕਾ ਕੇ ਇਹਨੂੰ।
ਭੈਣੇ, ਪਤਾ ਨਹੀਂ ਕਿੰਨੇ ਗੇੜੇ ਲਵਾਤੇ ਮੇਰੇ ਇਹਨੇ।
ਤੂੰ ਪਾਥੀਆਂ ਕਾਹਦੇ ਵਾਸਤੇ ਲੈ ਕੇ ਆਇਆ?
ਓਏ ਕ ਮੈਂ ਤੈਨੂੰ ਇਹ ਕਿਹਾ, ਕੰਮ ਬੰਦੇ ਦਾ ਕਰਮ ਹੁੰਦਾ, ਕਰਿਆ ਕਰੋ ਹੱਸ ਕੇ। ਆਹ ਸਾਗ ਨਹੀਂ ਬਣਾਵਾਂਗੇ ਭਾਈ ਤਾਂ ਕਰਕੇ।
ਸਾਗ?
ਹਾਂ,
ਮੇਰੀ ਗੱਲ ਸੁਣ, ਜੇ ਕੰਮ ਕਰਮ ਹੁੰਦਾ ਆਪ ਕਰਿਆ ਕਰ, ਉਹਨੂੰ ਕਾਹਤੋਂ ਲਾਇਆ ਨਾਲ?
ਚੱਲ ਚੰਗਾ, ਮੇਰਾ ਬੁੱਗਾ ਪਰੇ ਕਰ ਪਹਿਲਾਂ।
ਕਹਿੰਦਾ ਮੋਰ ਬਣਾਤਾ ਲੈ।
ਲੱਗਦਾ ਬੁੱਗੇ ਦਾ।
ਹਾਂ, ਪਰਾਂ ਬੈਠ ਪੇ।
ਮਾੜੀ ਮੋਟੀ ਤੈਨੂੰ ਸ਼ਰਮ ਨਹੀਂ ਹੈਗੀ ਜਮਾਈ?
ਦੋ ਮਿੰਟ ਤਾਂ ਲਵੇ ਬਿਠਾ ਲਾ, ਸਾਢੇ ਬਾਰਾਂ ਹਜ਼ਾਰ ਰੁਪਇਆ ਫੂਕ ਕੇ ਆਇਆ ਤੇਰੇ ਤੇ।
ਕਿਉਂ ਲਵੇ ਬੈਠਣ ਨੂੰ ਸਾਲਾ ਲੱਗਦਾ ਤੂੰ ਮੇਰਾ?
ਹਾਂ, ਫਿਰ ਉਦੋਂ ਤਾਂ ਨਾਲ ਚਿਪ ਚਿਪ ਕੇ ਕਹਿੰਦੀ ਤੀ ਵੀ ਵੀ ਆਹ ਦੇਖਿਓ ਜੀ, ਆਹ ਆਹ ਲੈਣਾ
ਸੂਟ ਤਾਂ ਹੋਣਾ ਸੂਟ ਤਾਂ ਹੋਣਾ ਲਿਆ ਮੇਰੀ।
ਨਾ ਮੈਨੂੰ ਐਂ ਦੱਸ, ਆਹ ਗੱਲਾਂ ਤਾਂ ਬਾਅਦ ਚ ਕਰਾਂਗੇ।
ਕਿ
ਨਾ ਸਰਪੰਚਣੀ ਤੇਰੀ ਕੀ ਲੱਗਦੀ ਆ, ਉਹਨੂੰ ਕਾਹਤੋਂ ਸੂਟ ਲੈ ਕੇ ਦੇ ਰਿਹਾ ਸੀ?
ਸਰਪੰਚਣੀ ਸਰਪੰਚਣੀ ਨੂੰ ਮੈਂ ਸਾਲੀ ਮੰਨਦਾਗਾ। ਤੇਰੀ ਭੈਣ, ਤੂੰ ਕਹਿੰਦੀ ਨਹੀਂ ਮੇਰੀ ਭੈਣ ਹੈ, ਉਹਨੂੰ ਮੈਂ ਸਾਲੀ ਮੰਨਦਾ ਆਪਣੀ।
ਨਾ ਤੂੰ ਉਹਨੂੰ ਸੂਟ ਕਾਹਤੋਂ ਦਵਾ ਰਿਹਾ ਸੀ ਐਨੇ ਮਹਿੰਗੇ ਮਹਿੰਗੇ?
ਓਹੋ, ਸਰਪੰਚ ਨਾਲ ਮੇਰਾ ਮੋਹ ਪਿਆਰ ਹੈਗਾ ਜ਼ਿਆਦੇ, ਸਮਝ ਗਈ?
ਮੋਹ ਪਿਆਰ ਸਰਪੰਚ ਨਾਲ ਨਹੀਂ, ਸਰਪੰਚਣੀ ਨਾਲ ਲੱਗਦਾ ਮੈਨੂੰ।
ਓਏ ਬਸ ਤੇਰਾ ਤਾਂ ਨਾ ਜਿਹੜਾ ਅਹ ਜਿਹੜੀ ਸੋਚ ਹੈ ਇਹ ਤੇਰੀ ਮਾੜੀ ਹੈ ਭਾਈ।
ਮੇਰੀ ਸੋਚ ਕਿਉਂ ਮਾੜੀ ਆ? ਤੇਰੀ ਨੀਤ ਮਾੜੀ ਆ,
ਮੇਰੀ ਨੀਤ ਕਿਉਂ ਮਾੜੀ ਹੈ? ਮੇਰੀ ਤਾਂ ਸੋਚ ਵੀ ਚੰਗੀ ਹੈ, ਮੇਰੀ ਤਾਂ ਨੀਤ ਵੀ ਚੰਗੀ ਹੈ। ਕਿਹੜੀ ਚਾਚੀ?
ਵੇ ਹਰ ਵਕਤ ਥੋੜਾ ਤਾਂ ਹਰ ਵਕਤ ਤਿੰਨੇ ਸੋਚ ਲਾਈ ਰੱਖਦਾ, ਮਾੜਾ ਮਾੜਾ ਚੁੱਪ ਕਰ ਜਿਆ ਕਰ ਜੇ ਬੋਲਦੀ ਆ।
ਤੇਰੇ ਲੱਛਣ ਮਾੜੇ ਆ।
ਤੈਨੂੰ ਮੈਂ ਕੀ ਸਮਝਾਇਆ ਸੀ?
ਹਾਂ, ਮੈਨੂੰ ਮੰਜੇ ਤੋਂ ਮਾਰਿਆ ਥੱਲੇ ਚਾਚੀ।
ਵੇ ਪਰ ਤੂੰ ਐ ਮਾੜਾ ਮੋਟਾ ਦੇਖਣਾ ਪੈਂਦਾ ਲੋਕਾਚਾਰੀ ਤਾਂ।
ਹੈਂ,
ਤੂੰ ਮੇਰੇ ਨੇੜੇ ਬਹਿੰਦਾ ਸੋਹਣਾ ਲੱਗਦਾ
ਓਹੋ, ਨਾਲ ਭਾਈ ਬੈਠਾ, ਮਾੜਾ ਮਾੜਾ ਸ਼ਰਮ ਖਾਇਆ ਕਰ।
ਲੈ ਦੇਖ ਲੈ ਚਾਚੀ। ਓਏ ਇਹਨੂੰ ਤਾਂ ਮੈਂ ਸਮਝਾਤਾ ਵੀ ਭਾਈ ਦੇਖ ਵੀ ਜਿਹੜਾ ਤੁਹਾਡਾ ਪ੍ਰਾਹੁਣਾ ਸੀ ਬਲਦੇਵ, ਵੀ ਉਹ ਤਾਂ ਐਮਪੀ ਵਗ ਗਿਆ, ਉਹ ਨਹੀਂ ਮੁੜਦਾ।
ਹਾਂ, ਕੁਝ ਐਮਪੀ ਬਾਗੀ ਆਊਗਾ ਨਹੀਂ, ਫੌਜ 'ਚ ਵੀ ਮੁੰਡੇ ਬਾਗੀ ਜਾਂਦੇ ਨੇ।
ਓਏ ਆ ਜਾਊਗਾ ਕੋਈ ਨਹੀਂ, ਜਦੋਂ ਟਾਈਮ ਆਊਗਾ ਉਹਨੇ ਟਾਈਮ ਤੱਕ ਕਬੀਲਦਾਰੀ ਚਾਚੀ ਮੈਂ ਹੀ ਸਮੂ ਤੇ ਇਹੀ ਤਾਂ ਮੈਨੂੰ ਕਿਹਾ ਹੈ।
ਤੇ ਕਬੀਲਦਾਰੀ ਸਾਂਭ, ਅਗਲੇ ਦੀ ਘਰ ਵਾਲੀ ਨਾ ਸਾਂਭ, ਉੱਧਰ ਹੋ
ਵੇ ਹਾਂ,
ਨਾ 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 ਨਾ, ਮੈਨੂੰ ਦੇਖ, ਮੈਨੂੰ ਤਾਂ ਮੇਰੀ ਚਾਚੀ ਨੇ ਇਹ ਗੱਲ ਕਹੀ ਤੀ ਵੀ ਭਾਈ ਮਿੱਠਤ ਨਾਲ ਵੀ ਸਭ ਕੁਝ ਹੋ ਜਾਂਦਾ ਹੁੰਦਾ।
ਕੇ ਬਹਿ। ਮਿੱਠਤ ਨਾਲ ਉਹਦੇ ਕਹਿਣ ਦਾ ਮਤਲਬ ਹੈ ਮੇਰੇ ਨਾਲ ਲੜਿਆ ਨਾ ਕਰ, ਚੱਜ ਤਰ੍ਹਾਂ ਰਿਹਾ ਕਰ।
ਵੀ ਰੋਟੀ ਪਾਣੀ ਤੈਨੂੰ ਵਧੀਆ ਦੇਊ ਸਾਰਾ। ਐ ਤੂੰ ਤਾਂ ਹੁਣ ਗਾਹਾਂ ਹੀ ਗਾਹਾਂ ਵਾਧਾ ਤੁਰਿਆ ਜਾਂਦਾ।
ਸੀਟੀ ਸਮਝਾ ਲਾ ਆਪਦੀ ਭੈਣ ਨੂੰ।
ਮੈਂ ਤਾਂ ਥੱਕਿਆ ਪਿਆ ਯਾਰ।
ਥੱਕਿਆ ਪਿਆ, ਉਧਰ ਕਮਰੇ 'ਚ ਜਾ ਕੇ ਸੋ ਜਾ, ਮੇਰਾ ਸਾਲਾ ਮਰ ਜਾ। ਹਾਂ,
ਨਹੀਂ, ਆਪਣਾ ਤੇ ਇਹੀ ਪੰਗਾ ਰਹੂ, ਆਪਣਾ
ਇਹ ਕਿਉਂ ਮਰ ਜੇ, ਤੂੰ ਮਰ ਜਾ।
ਮੈਂ ਕਿਉਂ ਮਰਿਆ?
ਤੇ ਇਹੀ ਪੰਗਾ ਰਹੂ ਕੁੜੇ, ਤੇ ਸਾਰਾ ਦਿਨ ਜੰਗ ਮੁੱਕਦੀ। ਚੱਲ ਰੋਟੀ ਰੋਟੀ ਦਾ ਕਰੀ, ਉੱਠਾ ਜਾ।
ਹਾਂ, ਮੇਰੀ ਗੱਲ ਸੁਣ, ਇਹ ਕੀ ਪੁੱਛੇਂਗੀ?
ਪਹਿਲਾਂ ਮੈਨੂੰ ਪੁੱਛ ਤਾਂ ਲੈਣ ਦੇ ਨੂੰ। ਮੇਰੀ ਗੱਲ ਸੁਣ ਲੈ, ਤੂੰ ਇਹਦੇ ਕਹਿਣ ਤੋਂ ਨਾ ਲੱਗਿਆ ਕਰਕੇ ਆਖੇ ਦੇ। ਕਿਉਂ ਲੈ ਕੇ ਆਇਆ?
ਮੇਰਾ ਮੇਰੇ ਆਖੇ ਨਹੀਂ ਨਾ ਲੱਗੂ, ਇਹਨੂੰ ਘਰੇ ਤੋਰ ਦੂੰ।
ਹਾਂ ਦੱਸ,
ਇਹ ਮਾਰਦਾ ਫਿਰ ਮੈਨੂੰ, ਕੁੱਟਦਾ ਹੈਗਾ।
ਹਾਂ, ਐ ਕਰ ਓਏ, ਮੇਰੀ ਗੱਲ ਸੁਣ, ਆ ਦੋ ਸੂਟ ਨਾ ਉਧਰੋਂ ਦੀਵਾਲੀ ਤੇ ਸਰਪੰਚ ਨੂੰ ਫੜਾਈ, ਕਹਿ ਵੀ
ਐ ਕਿਵੇਂ ਮਾਰ ਲੂਗਾ ਇਹ? ਬਰਾਬਰ ਮਾਰਿਆ ਕਰ ਇਹਦੇ।
ਲੈ ਸਰਪੰਚ ਨਹੀਂ ਕੀ ਸਾਲੀ ਲੱਗਦੀ ਆ।
ਕਿਉਂ, ਸਰਪੰਚ ਨਹੀਂ ਤੇਰੀ ਕੀ ਲੱਗਦੀ ਆ?
ਹੈ ਮੇਰੀ ਸਾਲੀਓ ਲੱਗਦੀ ਆ ਚਾਚੀ
ਚੱਲ ਵੇ ਚੁੱਪ ਕਰ,
ਨਾ ਮੈਨੂੰ ਦਵਾਏ ਕਾਹਦੇ ਵਾਸਤੇ ਸੀਗੇ ਇਹ?
ਹੈ। ਉਹ ਚਾਰ ਲਾਗੇ ਨੂੰ ਦੇ ਦਿੰਦੇ ਇੱਕ ਅੱਧਾ ਸੂਟ, ਇੱਕੇ ਦੇ ਦੇ ਭਰਾ।
ਮੈਂ ਚੱਕ ਕੇ ਬਾਹਰ ਮਾਰੂ ਸੂਟਾਂ ਨੂੰ।
ਲੈ ਚੁੱਪ ਕਰ।
ਚੱਕ ਕੇ ਬਾਰੀ ਮੈਂ ਬਾਹਰੋਂ ਚੱਕ ਕੇ ਉਧਰ ਮੈਨੂੰ ਫਿਰ
ਕੁੜੇ ਐਂ ਕਰ, ਚੱਲ ਅੰਦਰ ਲੈ ਚੱਲ ਇਹਨਾਂ ਨੂੰ, ਚੱਲ ਆਪਾਂ ਰੋਟੀ ਟੁੱਕ ਦਾ ਕਰੀਏ।
ਫੇਰ ਤਾਂ ਸੂਟ ਫੜਾਉਣੇ ਮੈਨੂੰ ਜਮੀ ਸੌਖੇ ਨੇ, ਜੇ ਭਗਾ ਕੇ ਮਾਰੇਗੀ।
ਚੁੱਪ ਕਰ ਵੇ, ਚੱਲ ਅੰਦਰ ਲੈ ਚੱਲ ਕੁੱਤੀ ਰੀਏ ਬੌਲੀਏ, ਤੈਨੂੰ ਨਹੀਂ ਪਤਾ।
ਚਾਚੀ ਚਾਚੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਚਾਚੀ, ਉਰੇ ਆ
ਚੱਕ ਚਾਚੀ ਉੱਤੇ।
ਹਾਂ
ਉਰੇ ਆ, ਮੇਰੀ ਗੱਲ ਸੁਣ। ਇਹਨੂੰ ਕਹਿ ਦੇ ਮੇਰੇ ਨਾਲ ਸਾਗ 'ਚ ਘਿਓ ਪਾ ਥੋੜਾ ਜਿਹਾ, ਦਿਮਾਗ ਦੀਆਂ ਨਾਲੀਆਂ ਖੁਸ਼ਕ ਨੇ ਮੇਰੀਆਂ ਤਾਂ ਥੋੜੀਆਂ।
ਆਹੋ ਪਾ ਦਾਂਗੇ, ਤੈਨੂੰ ਦਾਗ ਨਹੀਂ ਦੇ ਦੂੰਗੀ।
ਚੰਗਾ ਚੰਗਾ, ਉੱਠ ਓਏ ਮੇਰੇ ਸਾਲੇ, ਚੱਲ
ਆ ਜਾ ਆ ਜਾ ਆ ਜਾ, ਰੋਟੀ ਟੁੱਕ ਦਾ ਕਰੀਏ।
ਕੋਟ ਨਾ ਦੇ ਦੂੰ ਹਲਕ ਚ ਕੰਜਰ ਦੇ।
ਚੱਲ ਚੱਲ ਉੱਠ, ਕੰਮ ਕਰਾ ਕੰਮ, ਚੱਲ ਖੜਾ ਹੋ।
ਮੇਰੀ ਜੁੱਤੀ ਕਿੱਥੇ ਗਈ ਹੁਣ?
ਆ ਚੱਕ ਇਹਨੂੰ ਸਿਰ ਤੇ ਰੱਖ, ਉਹ ਚੱਕ ਲੈ,
ਮੈਂ ਨਹੀਂ ਚੱਕਦਾ ਓਏ,
ਬੇ ਉਰੇ ਆ, ਮੇਰੀ ਗੱਲ ਸੁਣ ਉਰੇ।
ਮੈਂ ਨਹੀਂ ਚੱਕਦਾ।
ਆ ਧਰ ਸਿਰ ਤੇ।
ਹਾਂ,
ਤੂੰ ਵੀ ਧਰਦਾ।
ਮੈਂ ਨਹੀਂ ਜਾਊਂ।
ਚੱਲ ਅੰਦਰ ਉਧਰ।
ਐ ਕਰਿਓ ਫਿਰ ਰੋਟੀ ਦੇ ਟਾਈਮ ਆਇਓ ਉਰੇ ਥਾਲੀਆਂ ਮੈਂ ਸਾਲੇ ਦਾ।
ਨਹੀਂ ਕਰਨਾ ਕੋਈ ਸਿਆਪਾ, ਕੰਮ ਦਾ ਨਹੀਂ ਧੰਦੇ ਦਾ ਨਹੀਂ ਹੈਗਾ ਕਿਸੇ ਦਾ।
ਤੂੰ ਭਾਂਡੇ ਭੰਨੀ ਜਾਂਦੀ ਆ ਤੂੰ।
ਤੂੰ ਤਾਂ ਮੇਰੇ ਨਾਲ ਬੋਲ ਨਾ ਅੱਜ।
ਦਾਜ ਨਹੀਂ ਦਿੱਤੇ ਤੇਰੇ ਪਿਓ ਨੇ, ਮੇਰਾ ਟੈਂਕੀ ਬੰਦ ਕਰ ਦੇ। ਬਿੱਲ ਦੇਖ ਲੈ ਕਿੰਨਾ ਆਇਆ ਏ। ਹਾਂ,
ਨਾ ਤੂੰ ਬੰਦ ਕਰ ਦੇ ਜਦੋਂ ਸਾਰਾ ਦਿਨ ਏਸੀ।
ਐਕਸ਼ਨ ਹੈ, ਚਲੋ ਉਧਰ ਆ ਜਾ।
ਹਾਏ ਕਿੰਨੇ ਸੋਹਣੇ ਦੇਖੀ ਜਵਾਕਾਂ ਦੇ ਕੱਪੜੇ।
ਆ ਚੱਲ ਚੱਲ, ਕੋਈ ਨਹੀਂ, ਆ ਜਾ ਆ ਜਾ,
ਨਹੀਂ ਹਾਲੇ ਤਾਂ ਗਰਮੀ ਐ। ਹੋਰ ਨਹੀਂ ਆਹ ਬਲਾਈ ਸੋਹਣੀ ਚੁੰਨੀਆਂ ਪਈਆਂ ਨੇ।
ਹੁਣ ਆ ਤਾਂ ਗਈ ਸਰਦੀ। ਆਹ ਦੇਖ,
ਦਿਲ ਖੋਲ ਕੇ ਲੈ ਲਈ ਜਗਾ
ਹੋਰ
ਆਹ ਕਿੰਨਾ ਸੋਹਣਾ ਰੰਗ ਹੈ ਚਾਚੀ।
ਵੇ ਤੂੰ ਬਾਹਲਾ ਨਾ ਖੁੱਲ ਵੇ।
ਇੱਕ ਆਹ ਦੇਖ।
ਹਾਂ ਨੀ ਕਿੰਨਾ ਸੋਹਣਾ ਰੰਗ ਹੈ।
ਜੇ।
ਚੱਲ ਅੰਦਰ ਆ ਜਾ, ਅੰਦਰ ਅੰਦਰ ਦੇਖਦੇ
ਇਹ
ਲੈ ਲੈ ਚਾਚੀ,
ਆਪਾਂ
ਚੁੰਨੀ ਮੈਨੂੰ
ਅੰਦਰ ਲੈ ਜਾਣੂ
ਸੂਟ।
ਲੈ ਕੇ ਦੇ।
ਚਾਚੀ, ਅੰਦਰ ਲੈ ਜਾਣੂ।
ਆਹ ਦੇਖ ਲਾਲ, ਕਿੰਨੀ ਸੋਹਣੀ ਆ।
ਆ ਸਾਰੀਆਂ ਸੋਹਣੀਆਂ ਨੇ ਕੁੜੇ ਇੱਥੇ।
ਸਤਿ ਸ਼੍ਰੀ ਅਕਾਲ ਜੀ।
ਕੁੜੇ ਸਤਿ ਸ੍ਰੀ ਅਕਾਲ ਭੈਣ।
ਵੀਰੇ, ਸਾਨੂੰ ਵਧੀਆ ਜਿਹੇ ਸੂਟ ਦਿਖਾ ਦੇ।
ਚਾਚੀ ਜਿਹੜਾ ਕੁਛ ਕਹਿੰਦੀ ਐ ਦਿਲ ਖੋਲ ਕੇ ਦਵਾ ਦੀਆਂ ਇਹਨੂੰ, ਕਿਉਂਕਿ ਦਿਲ ਆ ਗਿਆ ਬਸ।
ਆਏ ਹਾਏ।
ਵੇ ਤੂੰ ਬਾਹਲਾ ਖੁੱਲੀ ਜਾਂਦਾ।
ਕੋਈ ਨਾ ਕੋਈ ਨਾ, ਹੇ ਹੱਥ ਆ ਗਿਆ ਤੀ, ਹੱਥ ਆ ਗਿਆ ਤੀ ਇੱਧਰ ਨੂੰ। ਹਾਂ ਲੋ ਜੀ,
ਮੈਂ ਟੈਂਕੀ ਬੰਦ ਕਰ ਦੇ, ਤੈਨੂੰ ਦੀਂਹਦਾ ਨਹੀਂ ਹੈਗਾ? ਦੋ ਘੰਟੇ ਹੋ ਗਏ ਭਰੀ ਨੂੰ।
ਨਾ ਤੈਨੂੰ ਕਿਹੜਾ ਦੀਂਹਦਾ ਨਹੀਂ? ਤੂੰ ਕਰਦੇ ਬੰਦ ਆਰਡਰ ਮਾਰਦਾ।
ਹਾਂ, ਬਿੱਲ ਬਿੱਲ ਪਤਾ ਕਿੰਨਾ ਆ ਗਿਆ ਐਤਕੀ? ਮਾਰੀ ਦੀਆਂ ਪਕਾਈ ਇੱਥੇ।
ਨਾ ਉਹਦਾ ਤਾਂ ਲੱਤਾਂ ਮਸਾਲ ਕੇ ਪੈ ਜਾਂਦਾ ਸੀ ਅਸੀਂ ਛੱਡ ਕੇ, ਹੁਣ ਭਰ ਬਿੱਲ।
ਹਾਂ, ਏਸੀ ਛੱਡ ਕੇ ਉਹ ਤਾਂ ਕਹਿੰਦੀ ਏਸੀ ਲਵਾ ਦੇ, ਏਸੀ ਲਵਾ ਦੇ।
ਹਾਂ ਕੋਈ ਨਾ ਰੁੜ ਜਾਣਾ ਜਿਹੜਾ ਤਾਂ ਮੈਨੂੰ ਸੂਟ ਨਹੀਂ ਨਾ ਦਵਾਇਆ, ਤੇਰੇ ਗਿਣ ਗਿਣ ਬਦਲੇ ਨਾ ਲੈਤੇ, ਮੈਨੂੰ ਵੀ ਮਿੰਦੋ ਨਾ ਜਾਣੀ, ਵੇਖ ਸਹੀ ਤੂੰ।
ਨਾ ਤੂੰ ਉੱਥੇ ਕਿਵੇਂ ਉਹਦੇ ਕੰਨੀ ਇਸ਼ਾਰੇ ਕਰਦੀ ਐ? ਰਸਮ ਨੂੰ ਚੰਦ ਕੰਨੀ
ਹਾਏ ਵੇ ਮੈਂ ਮਰ ਜਾ, ਵੇ ਕਿੱਡਾ ਪਾਪੀ ਆ ਤੂੰ।
ਤੈਨੂੰ ਇਸ਼ਾਰੇ ਨਹੀਂ ਕਰਦੀ ਤੂੰ ਮੈਂ ਦੱਸ
ਹਾਏ ਨਾ ਨਾ ਮੈਂ ਮਰਨੀ ਆ ਜਮੀ ਨਹੀਂ ਸੌ ਲੱਗੇ ਜਿੱਦੀ ਕਰਦੀ ਸੌ ਲਵਾ ਲਾ।
ਕੀ ਸੌ ਲੱਗੇ ਮੈਨੂੰ ਫੁੱਦੂ ਨਾ ਬਣਾ।
ਤੂੰ ਕਰਦਾ ਤੀ ਨਾ ਤੈਨੂੰ ਬਣਾਇਆ ਵੀ ਮੈਂ।
ਹਾਂ,
ਅੱਛਾ ਨਾ ਉਹਨੂੰ ਸਰ ਉਹਨੂੰ ਜਿਹੜੀ ਉਹਦੀ ਆਈ ਸੀ ਰਿਸ਼ਤੇਦਾਰ ਨਹੀਂ, ਉਹਦੇ ਤੇ ਨਹੀਂ ਇਸ਼ਾਰੇ ਕਰਦਾ ਸੀ, ਆ ਜਾ ਮੈਂ ਦਵਾਉਣਾ।
ਜਿਹੜਾ ਕੰਜਰ ਕਹਿੰਦਾ ਮੈਂ ਤਾਂ ਮੂੰਹ ਤੇ ਸੁੱਟ ਲਾ ਓਏ। ਹਾਂ, ਮੈਂ ਤਾਂ ਉਹੀ ਗਿੱਲੇ ਗੋਹੇ ਦੇ ਭੈਣ ਕਰਿਆ ਕਿਤੇ।
ਹਾਂ ਬਹਿ ਨਿਕਲਾ ਤੂੰ,
ਹਾਂ, ਦੰਦ ਕੱਢੀ ਜਾਂਦੀ ਆ ਯਾਰ, ਦੇਖੀ।
ਬਹਿ ਜਾ ਨਿਕਲਾ ਕਿਤੇ ਫਿਰਦਾ ਹੁੰਦਾ ਦੀ ਹਵਾ 'ਚ।
ਹਾਂ, ਪਹਿਲਾ ਪਹਿਲਾ ਤੇ ਤੇ ਕੰਨ ਮਾਰੂ ਨੱਕ ਦੇ ਮੁੱਕਿਆਂ ਵੱਧ ਘੱਟ। ਮੈਨੂੰ ਸਭ ਪਤਾ ਕਿੱਥੇ ਕਰਦੀ ਸੀ ਸਾਰੇ ਇਹ ਤੂੰ। ਹਾਂ, ਉਹਦਾ ਕੀ ਮਤਲਬ ਆ ਫਿਰ ਤੈਨੂੰ ਐਂ ਕਹਿਣ ਦਾ ਵੀ ਛੂਟ ਲੈ ਲੈ?
ਕਦੋਂ ਉਹ ਤਾਂ ਹੱਸਦਾ ਸੀ ਮਜ਼ਾ
ਹਾਂ, ਮਨ ਮਨ ਦਾ ਸੂਟ ਚੱਕਦੀ ਉਹਦੇ, ਮਨ ਦਾ ਸੂਟ ਚੱਕਦੀ ਉਹਦੇ।
ਮਰ ਲਿਆ।
ਹਾਂ,
ਇੱਕ ਤਾਂ ਇਹਨਾਂ ਸੂਟ ਨੇ ਲਵਾਇਆ, ਉੱਤੋਂ ਕੁੱਟਦਾ
ਪਰਾਂ ਹੋ ਜਾ, ਮੈਂ ਤਾਂ ਹੁਣ ਦੇ ਦੂੰ ਸੂਟ। ਲੁੱਚੀ ਹੈਗੀ ਸੂਟ ਵਾਲੀ ਆ ਕੋਈ ਸੂਰ ਨਹੀਂ।
ਮੇਰੀ ਗੱਲ ਸੁਣ, ਲੈ ਲੈ ਹੁਣ ਸੂਟ।
ਲੈ ਲਈ ਅਸੀਂ ਤਾਂ।
ਲੈ ਲਓ ਬਾਈ, ਤੁਸੀਂ ਤਾਂ ਲੈ ਲਓ, ਉਹਨਾਂ ਨੇ ਤਾਂ ਮੇਰਾ ਇੰਨਾ ਟਾਈਮ ਖਰਾਬ ਕਰਾਤਾ ਵੀਰੇ।
ਲੈ ਲੈ, ਕੋਈ ਨਹੀਂ ਕੋਈ ਨਹੀਂ, ਆ ਵੀ ਪਾ ਦੇ ਯਾਰ ਉਹਨਾਂ ਦੇ।
ਉਹ ਦੇਖੋ ਇੰਨਾ ਕੀਤਾ।
ਵੀਰਾ ਕਿੱਥੇ ਆ?
ਹਾਂ, ਤੈਨੂੰ ਕਿਹੜਾ ਵੀਰੇ ਦਾ ਪਤਾ ਹੈ?
ਆ ਆ ਗਿਆ।
ਆ ਆ ਗਿਆ।
ਭੈਣੇ, ਮੈਨੂੰ ਉੱਥੇ ਛੱਡਿਆ ਤੁਸੀਂ।
ਬੇ ਤੂੰ ਨਾਲ ਕਿਉਂ ਨਹੀਂ ਰਹਿੰਦਾ ਹੈਗਾ?
ਨਾਲ ਨਹੀਂ ਰਹਿੰਦਾ, ਨਾਲੇ ਹੁਣ ਨਹੀਂ ਰਹਿੰਦਾ।
ਉੱਥੇ ਚੀਜ਼ਾਂ ਚੱਕ ਕੇ ਖਾਣ ਲੱਗ ਜਾਂਦਾ, ਬੇਇੱਜ਼ਤੀ ਕਰਾਵੇਂਗਾ।
ਉਹ ਗੋਲ- ਮੈਂ ਗੋਲ ਗੱਪੇ ਖਾਣ ਲੱਗ ਗਿਆ ਸੀ ਭੈਣੇ।
ਸੂਟਾਂ ਕੀ ਨਹੀਂ ਧਿਆਨ ਹੋ ਗਿਆ ਭਰਾ, ਉੱਥੇ ਸੜਕਾਂ ਤੇ ਰੋਲਦਾ ਫਿਰਦਾ ਹੈ।
ਵੇ ਉਹ ਤਾਂ ਭਾਈ ਨਾ ਜਿਹੜੀ ਗਈ ਐ ਉਹ ਤਾਂ ਚੁੱਪ ਕਰੋ, ਉਹ ਤਾਂ ਸਾਡੀ ਗਵਾਂਢਣ ਇਹੀ ਜੀ ਐ ਕਿ ਬੇਲੀ ਰਨ ਪਰਾਉਣੇ ਪਰਾਉਣਿਆਂ ਦੀ ਨਾ ਪੇਕਿਆਂ ਦੀ
ਤੂੰ ਨਾਲ ਰਿਹਾ ਕਰ ਮੇਰੇ।
ਚਲੋ ਉਹ ਤਾਂ ਉਹ ਮੇਰਾ ਹੁਣ
ਨਾ ਸਹੁਰਿਆਂ ਦੀ।
ਉਹ ਤਾਂ ਆਪ ਹੀ ਹੈ।
ਮੈਂ ਤਾਂ ਦੇਖੋ ਕ-
ਹਾਂ
ਆ ਜਾ ਕਰ, ਮੇਰੀ ਗੱਲ ਸੁਣ।
ਕੰਮ ਕਰ ਦੁਕਾਨ ਦਾ, ਮੇਰਾ ਨਾ ਟਾਈਮ ਖਰਾਬ ਕਰੋ ਕੋਈ ਬੰਦਾ।
ਕੋਈ ਨਾ ਕੋਈ ਨਾ,
ਚੱਲ
ਹਾਂਜੀ।
ਮੇਰੀ ਗੱਲ ਸੁਣ,
ਆ ਪਾ ਦੇ ਭਾਈ।
ਲਓ ਜੀ, ਲਓ।
ਆ ਦੋ ਸੂਟ ਉਹਦੇ ਹੀ ਪਾ ਲਾ ਸਰਪੰਚ ਨਹੀਂ ਤੇ ਮੈਂ ਆਪੇ ਕਰ ਲੂੰ ਹਿਸਾਬ ਤਾਂ।
ਕਿਉਂ ਸਾਨੂੰ ਠੇਕਾ ਲਿਆ ਸਰਪੰਚ ਦਾ?
ਕਿ ਤੂੰ ਕੀ ਕਰੇਂਗਾ? ਠੇਕਾ ਲਿਆ ਸਰਪੰਚ ਨਹੀਂ ਦਾ ਸਾਨੂੰ। ਆਹੋ
ਉਹ ਤੂੰ ਪਾ ਦੇ ਯਾਰ ਬਾਈ, ਪਾ ਦੇ,
ਲਿਆਓ ਜੀ ਵੀਰੇ,
ਵਿਆਹੀ ਘਰ ਜਾ ਰਹੇ ਤਾਂ ਹੀ ਤਾਂ
ਐ
ਲਿਆਓ
ਸੁੱਤ
ਕਿਵੇਂ ਪਾਉਂਦੇ?
ਪਾ
ਹੁਣ ਤੱਕ ਬਣਿਆ
ਲਿਆਓ,
ਦੇ ਪਾ ਦੇ ਪਾ ਦੇ ਪਾ ਦੇ
ਨਹੀਂ ਕੁਛ।
ਲਿਆਓ ਜੀ ਵੀਰੇ, ਲਿਆਓ ਲਿਆਓ
ਪਾ ਦੇ ਪਾ ਦੇ।
ਰਹਿਣ ਦੇ ਰਹਿਣ ਦੇ,
ਪੈਸੇ ਮੈਂ ਦੇਣੇ ਨੇ ਕਿ ਤੈਂ ਦੇਣੇ ਨੇ ਚਾਚੀ?
ਜੀ, ਲਿਆਓ,
ਤਾਏ ਨੇ ਨਹੀਂ ਲੈ ਕੇ ਜਾਣੇ ਕਿ ਸਰਪੰਚ ਹੀ ਦੇ।
ਅਸੀਂ ਆਪਦੇ ਸੂਟ ਲੈ ਕੇ ਜਾਣੇ ਆ ਭਾਈ।
ਤੂੰ ਕਬੀਲਦਾਰੀ ਚਲਾ ਲਾ ਉਹਨਾਂ ਦੀ।
ਲਓ
ਤੇ ਉਹਦੇ ਪੈਸੇ ਵੀ ਮੈਂ ਹੀ ਦੇਊਂਗਾ।
ਇਹ ਇਹ ਗੱਲ ਹੋਰ ਐ, ਇਸ ਤੋਂ ਪਹਿਲਾਂ ਘਰ ਦੀਆਂ
ਹਾਂ, ਅਬ ਉਹ ਵੀ ਕਰਦੀ ਹੋਈ ਹੈ, ਮੋਹ ਕਰਦੀ ਹੈ ਮੇਰਾ ਅਗਲੀ।
ਕੋ ਕਾਦੀ ਕਰਦੀ ਐ? ਲੈ ਉਹਨੇ ਬਥੇਰੇ ਬ- ਬਣਿਆ ਮੋਹ ਦਾ, ਬਥੇਰੇ ਗਰੰਟਾਂ ਖਾਂਦੇ ਨੇ
ਹਾਂ,
ਵੀਰੇ, ਤੂੰ
ਉਹ ਤੂੰ ਚੱਲ
ਸਰਪੰਚ।
ਸਾਡੇ ਸੂਟ ਪਾ ਦੇ
ਆਹੋ
ਲਓ ਜੀ, ਲਓ।
ਕਰਦੇ ਬਾਈ, ਕਰਦੇ ਯਾਰ, ਕੰਮ ਨਾ ਕਰ।
ਭੈਣੇ,
ਚੱਲ ਉੱਠ।
ਦੱਸੋ ਕਿਹੜੇ ਕਿਹੜੇ ਪਾਵਾਂ ਵੀਰੇ?
ਮੈਨੂੰ ਕੁੜਤਾ ਪਜਾਮਾ ਦਵਾ, ਮੈਂ ਨਹੀਂ ਗਿਆ, ਮੈਨੂੰ ਵੀ ਦਵਾਓ।
ਉਹ ਤੂੰ ਤੁਰ ਜਾ ਓਏ, ਸਾਲਾ ਕੁੜਤੇ ਪਜਾਮੇ ਦਾ।
ਚੱਲ ਕੱਲ ਨੂੰ ਲੈ ਕੇ ਦੇਵਾਂਗੇ, ਅੱਜ ਤੱਕ ਵੇਲਾ ਹੋ ਗਿਆ।
ਲਿਆਓ ਜੀ ਵੀਰੇ, ਲਿਆਓ, ਬਹੁਤ ਟਾਈਮ ਹੋ ਗਿਆ, ਪਾਓ ਮੈਨੂੰ ਦਓ ਕਿਹੜਾ ਅੱਧ।
ਚਲੋ ਆਜੋ, ਚਲੋ ਆਜੋ,
ਲਿਆਓ ਜੀ, ਲਿਆਓ ਭੈਣ ਜੀ, ਕਿਹੜੇ ਪੈਕ ਕਰਾਂ? ਲਓ
ਆ ਪਾ ਦੋ
ਚਲੋ ਆਜੋ ਫਿਰ
ਲਿਆਓ ਜੀ, ਲਿਆਓ।
ਲਿਫਾਫੇ ਚ।
ਪਾ ਦੇ ਲਿਫਾਫੇ ਚ।
ਆ ਨਾ ਪਾਈਓ।
ਨਾ ਨਾ ਨਾ।
ਚੰਗਾ ਹੋਰ ਆ ਜਾਵੇ ਪੁੱਤ, ਆ ਜਾ
ਦਵਾਉਂਗੇ ਨਾ ਮੈਨੂੰ?
ਹਾਂ, ਦਵਾ ਦਾਂਗੀ ਤੈਨੂੰ। ਨਾਲੇ ਤੂੰ ਮੇਰੀ ਗੱਲ ਸੁਣ ਲੈ, ਦੀਵਾਲੀ ਕਰਕੇ ਭੀੜ ਬਹੁਤ ਆ, ਮੇਰੇ ਨਾਲ ਰਹੀਂ, ਐ ਨੀ ਕਿਤੇ ਚੁੰਮ ਜੇ।
ਕੁੜੇ ਪ੍ਰੀਤ, ਆ ਜਾ, ਆ ਜਾ ਪ੍ਰੀਤ, ਆ
ਹਾਂ, ਮੈਂ
ਕਿੱਥੇ ਗਿਆ ਸੀ ਤੂੰ?
ਜਾ।
ਵੀ ਕਹਿੰਦਾ ਦੀਵਾਲੀ ਕਰਕੇ ਭੀੜ ਬਹੁਤ ਹੈ, ਕਿਸੇ ਬੱਸ ਬੁੱਸ ਤੇ ਆ ਜਾ।
ਲਓ ਜੀ, ਲਓ ਭੈਣ ਜੀ, ਭੈਣ ਆ ਲਓ ਤੁਸੀਂ ਸੂਟ ਦੇਖਿਓ ਕਿੰਨਾ ਸੋਹਣਾ ਲੱਗੂਗਾ ਵੀਰੇ ਮੇਰਾ ਹੋਇਆ। ਇਹ ਭੈਣੇ ਊਂ ਤਾਂ ਪੰਜ ਹਜ਼ਾਰ ਰੁਪਏ ਦਾ, ਕੋਈ ਗੱਲ ਨੀ, ਤੁਹਾਨੂੰ ਲਾ ਦਾਂ।
ਆ ਹਰਾ ਤਾਂ।